ਮੈਂ ਵੀਡੀਓ ਬਣਾ, ਫਿਰ ਘੱਟ ਹੈ ਨਾ ਕਿ ਦੇਖਣੇ। ਮੁੰਡੇ ਜਿੱਥੇ ਕਿੱਥੇ ਜਾ, ਜਾਂ ਉੱਪਰ ਨੂੰ ਜਾ, ਹਾਥੀ ਤੇ ਘਟਾ ਆ ਗਿਆ ਇੱਕ ਵਾਰ ਤਾਂ ਨਿਆਣਿਆਂ ਦਾ। ਉਹ ਦੇਖ।
ਚਲੋ ਕੋਈ ਚੰਡੋਲੀ
ਹਾਂ, ਜਿਹੜੀ ਗੋਲਾ ਜਿਹੜੀ ਬੈਠਿਆ ਤਾ।
ਹਾਂ, ਅੰਜਨਾ ਦੀ।
ਬੈਠਿਆ ਤਾ ਤਾਂ, ਹਾਂ। ਉਹ ਛੋਟੀ ਹੈ, ਉਹ ਤਾਂ ਬਹੁਤ ਬੜੀ ਸੀ।
ਉਹ ਬੜਾ ਮੇਲਾ।
ਹੈਂ?
ਲੈ।
ਭੀੜ ਤਾਂ ਬਹੁਤ ਹੈ ਮੇਲੇ ਮੇਂ।
ਹੈਂ?
ਭੀੜ ਤਾਂ ਬਹੁਤ ਹੈ।
ਬਹੁਤ।
ਹੋਰ?
ਕਿ ਨਹੀਂ?
ਹਾਂ, ਕਿਉਂਕਿ ਸਾਲ ਬਾਅਦ ਆਣਾ ਹੈਗਾ। ਅਗਲੇ ਸਾਲ ਤੱਕ ਖਬਰੇ ਕਿਆ ਕਿਆ ਕੁਛ ਹੋਣਾ।
ਕੋਈ ਪਤਾ ਨਹੀਂ।
ਕਿਹੜੇ ਰਾਜੇ ਕੀ ਪਰਜਾ ਆਣੀ।
ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਨਾ ਜੀ। ਜਿਹੜਾ ਦਿਨ ਅੱਜ ਲੰਘ ਗਿਆ ਵਧੀਆ, ਉਹੀ ਆਪਣਾ।
ਜਿਹੜੇ ਮੱਲਾਂ ਨੂੰ ਸੱਦੇ ਪੱਤਰ ਲਾਏ ਗਏ ਆ, ਆਵਾਜ਼ ਲਾਈ ਗਈ ਹੈ, ਪਲੀਜ਼ ਰੈਡੀ ਰਹਿਣਗੇ ਅਗਲੀ ਕੁਸ਼ਤੀ। ਲੈ ਝੰਜੇੜੀ ਦੇ ਨਾਲ ਮੋਂਟੀ ਚੰਡੀਗੜ੍ਹ ਦੇ ਦਰਮਿਆਨ ਜਿਹੜਾ ਧੀਮਾਨ ਸਾਹਿਬ ਐਨ ਸਿਰੇ ਦਾ ਮੁਕਾਬਲਾ ਜਿਹੜਾ ਚੱਲ ਰਿਹਾ ਹੈ। ਮੁਕਾਬਲਾ ਚੱਲ ਰਿਹਾ ਦੋਨੋਂ ਪਹਿਲਵਾਨਾਂ ਦਰਮਿਆਨ। ਲਾਲ ਲੰਗੋਟੇ ਦੇ ਵਿੱਚ ਆਪਾਂ ਵੇਖ ਰਹੇ ਵੀ ਮੌਂਟੀ ਹੈ ਚੰਡੀਗੜ੍ਹ ਵਾਲਾ, ਦੂਸਰੇ ਪਾਸੇ ਇਹ ਰਵੀ ਹੈ। ਲਓ ਵੇਖੋ ਝੰਜੇੜੀ ਵਾਲਾ, ਗੱਲਾਂ ਜਿਹੜੀਆਂ ਟਿਕਾਣੇ ਨੇ ਦੋਨੋਂ ਪਹਿਲਵਾਨਾਂ ਦਰਮਿਆਨ ਕਿ ਜਿਹਦੇ ਪੈਰ ਥੱਲੇ ਅੱਗ ਮੱਚੀ ਹੋਵੇ, ਉਹ ਪੱਬ ਰੱਖਦਾ ਹੈ ਬੋਝ ਬੋਝ ਕੇ, ਕਿ ਸ਼ੇਰਾਂ ਦੇ ਰਾਹ ਕਦੇ ਗਿੱਦੜ ਨਹੀਂ ਰੋਕਦੇ, ਕਿ ਸ਼ੇਰਾਂ ਦੇ ਰਾਹ ਕਦੇ ਗਿੱਦੜ ਨਹੀਂ ਰੋਕਦੇ। ਅਮਨ ਖਰੜ ਦੇ ਨਾਲ ਮੇਰੀ ਬੇਨਤੀ ਹੈ ਵੀ ਸ਼ੈਂਟੀ ਅੰਬਾਲਾ ਜਾਂ ਫਿਰ ਸਨੀ ਅੰਬਾਲਾ ਕੀ ਹੈ ਦੇਖ ਲਿਓ। ਆਓ ਜੀ।
ਦਿਲ ਵਿੱਚ ਲਓ ਵਿਚਾਰ, ਪੈਸਾ ਮੈਲ ਹੱਥਾਂ ਦੀ, ਇਸ ਦਾ ਕਦੇ ਨਾ ਕਰੀਏ ਮਾਣ। ਬਹੁਤ ਵਧੀਆ ਜਿਹੜੇ ਮੁਕਾਬਲੇ ਚੱਲ ਰਹੇ ਨੇ।
ਮੈਲ ਹੱਥਾਂ ਦੀ, ਇਸ ਦਾ ਕਦੇ ਨਾ ਕਰੀਏ ਮਾਣ। ਲੈ ਵੀ ਲਖਵੀਰ, ਧੰਨਵਾਦ। ਭਾਈ ਅਮਨ ਖਰੜ ਕਿੱਥੇ ਹੈ? ਅਮਨ ਖਰੜ, ਖਰੜ ਵਾਲਾ ਅਮਨ ਕਿੱਥੇ ਹੈ? ਬਾਤ ਸੁਣਦਾ ਹੈ। ਜਲਦੀ ਦੇ ਕੇ ਆਓ, ਸ਼ੈਂਟੀ ਅੰਬਾਲਾ ਪੁੱਜ ਗਿਆ। ਹਾਂ, ਲਵਪ੍ਰੀਤ ਖਰੜ ਤੇ ਲੱਖਾ ਨਗਾਰੀ, ਬੇਨਤੀ ਹੈ ਮੱਲ ਰੈਡੀ ਰਹਿਣਗੇ। ਭਾਈ ਵਿਜੇ ਮਲਕਪੁਰ ਤੇ ਨਾਲ ਪਵਨ ਅਕਬਰਪੁਰ। ਪਰ ਵਿਜੇ ਮਲਕਪੁਰ ਤੇ ਪਵਨ ਅਕਬਰਪੁਰ ਆਓ। ਲਵਪ੍ਰੀਤ ਖਰੜ ਤੇ ਲੱਖਾ ਨਗਾਰੀ।
ਆਪਾਂ ਨਾ ਲੜਾ ਲਈ ਉਰੇ ਕੋਈ।
ਉਧਰ ਮੈਨੂੰ ਲੱਗਦਾ ਵੀ ਮੀਆਂ ਜਿਹੜਾ ਕੁਸ਼ਤੀ ਜਿੱਤ ਗਿਆ ਹੈ। ਬਿੱਲੇ ਦੇ ਦਰਮਿਆਨ ਤੇ ਮੀਆਂ ਦਰਮਿਆਨ ਜਿਹੜੀ ਕੁਸ਼ਤੀ। ਵੱਡੇ ਪ੍ਰਬੰਧ, ਵੱਡੇ ਪ੍ਰਬੰਧਾਂ ਦੇ ਵਿੱਚ ਵੱਡਾ ਦੰਗਲ ਜਿਹੜਾ ਚੱਲ ਰਿਹਾ ਹੈ। ਬਿਲਕੁਲ ਵੱਡਾ ਦੰਗਲ ਚੱਲ ਰਿਹਾ, ਦੁਨੀਆ ਨਜ਼ਾਰਾ ਲੈ ਰਹੀ ਹੈ। ਸੋਹਣ ਬਲਾੜੀ ਤੇ ਜੱਗਾ ਫਤਿਹਗੜ੍ਹ ਸਾਹਿਬ, ਕਾਕਾ ਆਲਮਪੁਰ ਤੇ ਮੁਕੇਸ਼ ਚੰਡੀਗੜ੍ਹ, ਔਰ ਵਰਿੰਦਰ ਅਕਬਰਪੁਰ ਤੇ ਗਾਮਾ ਰੋਪੜ, ਜੱਗਾ ਨਗਾਰੀ ਤੇ ਤਰਸੇਮ ਫਤਿਹਗੜ੍ਹ ਸਾਹਿਬ। ਸਾਰੇ ਮੱਲਾਂ ਨੂੰ ਬੇਨਤੀ ਹੈ ਵੀ ਅਗਲੀਆਂ ਕੁਸ਼ਤੀਆਂ ਲਈ ਜਿਵੇਂ ਜਿਵੇਂ ਕੁਸ਼ਤੀ ਜਿਹੜੀ ਸਮਾਪਤ ਹੁੰਦੀ ਹੈ, ਨਾਲ ਦੇ ਨਾਲ ਆਪਣੇ ਆਪ ਲੱਗ ਜਾਇਆ ਕਰੀਏ। ਬਾਈ ਜੀ, ਧਿਆਨ ਦਈਏ ਆਪਾਂ। ਉਧਰ ਜਿੱਥੇ ਸਾਰੇ ਪਹਿਲਵਾਨ ਹਲੇ ਵੀ ਬਾਹਰ ਨੇ, ਉਹ ਧਿਆਨ ਦਿਓ।
ਬਰਾਬਰ ਹੀ।
ਰਾਈਏ ਵਾਲਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ ਹੈ।
ਬਰਾਬਰ ਹੀ।
ਲਾ ਗਿਆ ਨਾ, ਪਿੱਠ ਲਾ ਗਿਆ। ਉਹਦਾ ਪਹਿਲਵਾਨ ਬਹੁਤ ਤਕੜਾ ਤਾ ਯਾਰ।
ਪਹਿਲਵਾਨ ਜੀ, ਇੱਥੇ ਰੋਜੀ ਕਪੂਰਥਲਾ ਦੇ ਕੋਚ ਸਾਹਿਬ ਸਾਡੇ ਦਰਮਿਆਨ ਆ ਗਏ ਆ। ਰੋਜੀ ਵੀ ਪੁੱਜ ਗਿਆ ਦਰਸ਼ਕ ਵੀਰੋ ਇੱਥੇ ਦੰਗਲ ਦੇ ਵਿੱਚ। ਜੇਕਰ ਬਿਨੀਆ ਜੰਮੂ ਪੁੱਜ ਗਿਆ ਤਾਂ ਉਹ ਵੀ ਆ ਕੇ ਸਲਾਮੀ ਲਵੇਗਾ। ਔਰ ਸਾਰੀਆਂ ਜਿਹੜੀਆਂ ਝੰਡੀਆਂ ਨੇ ਬਾਈ, ਸਾਰੇ ਮੱਲ ਜੇਕਰ ਪੁੱਜ ਗਏ, ਜਲਦੀ ਦੇ ਕੇ ਅਖਾੜੇ ਦੇ ਵਿੱਚ
ਤਕੜਾ ਪਹਿਲਵਾਨ ਹੈ।
ਸੋਹਣ ਬਲਾੜੀ ਦੀ ਜੱਗਾ ਫਤਿਹਗੜ੍ਹ ਸਾਹਿਬ, ਸੋਹਣ ਬਲਾੜੀ ਦੀ ਜੱਗਾ ਫਤਿਹਗੜ੍ਹ ਸਾਹਿਬ, ਕਾਕਾ ਆਲਮਪੁਰ, ਮੁਕੇਸ਼ ਚੰਡੀਗੜ੍ਹ। ਅਗਲੀ ਕੁਸ਼ਤੀ ਦੇ ਵਿੱਚ ਬੇਨਤੀ ਹੈ, ਕਾਕਾ ਆਲਮਪੁਰ, ਮੁਕੇਸ਼ ਚੰਡੀਗੜ੍ਹ, ਨਰਿੰਦਰ ਅਕਬਰਪੁਰ ਤੇ ਗਾਮਾ ਰੋਪੜ, ਜੱਗਾ ਨਗਾਰੀ ਤੇ ਤਰਸੇਮ ਫਤਿਹਗੜ੍ਹ ਸਾਹਿਬ। ਆਹ ਮੱਲ ਜਿਹੜੇ ਬਿਲਕੁਲ ਰੈਡੀ ਰਹਿਣਗੇ। ਲਓ, ਸਿਰੇ ਦੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਆ, ਦੁਨੀਆ ਨਜ਼ਾਰਾ ਲੈ ਰਹੀ ਆ ਤੇ ਇਸ ਮੇਲੇ ਦਾ ਭਰ ਜੋਬਨ ਦੇ ਉੱਤੇ ਮੇਲਾ ਜਿਹੜਾ ਚੱਲ ਰਿਹਾ ਹੈ।
ਨਜ਼ਾਰਾ ਵੱਖਰਾ, ਲਓ ਮੇਲਾ ਪੂਰਾ ਭਰ ਜੋਬਨ ਤੇ ਆ। ਗੱਲਾਂ ਮੋਦੀਆਂ ਦੇ ਟਿਕਾਣੇ ਲੱਗੀਆਂ।
ਆਹ ਗੱਲਾਂ ਟਿਕਾਣੇ ਨੇ, ਗੱਲਾਂ ਟਿਕਾਣੇ ਨੇ, ਗੱਲਾਂ ਟਿਕਾਣੇ ਨੇ। ਆਹ ਵੇਖ ਮੇਲਾ ਬਣਦਾ ਜਾ ਰਿਹਾ ਕਿ ਮੇਲਾ ਮੇਲਾ ਕਰਦੀ ਦੁਨੀਆ, ਮੇਲਾ ਬੜਾ ਝਮੇਲਾ। ਆਹ ਕੰਮ ਵਾਲੇ ਕੋਲ ਫੁਰਸਤ ਹੈ ਨਹੀਂ, ਮੌਜ ਉਡਾਵੇ ਵਿਹਲਾ। ਪਹਿਲਾਂ ਤਾਂ ਪਰਹੇਜ਼ ਨਹੀਂ ਕੀਤਾ, ਹੁਣ ਮੰਗਦੀ ਗਜਰੇਲਾ। ਆਹ ਖਾ ਖਾ ਮਿੱਤਰਾ ਸ਼ੂਗਰ ਹੋ ਗਈ, ਖਾਣਾ ਪਿਆ ਕਰੇਲਾ ਕਿ ਮੌਜਾਂ ਲੁੱਟ ਮਿੱਤਰਾ। ਚਲੋ ਚਲੀ ਦਾ, ਆਹ ਚਲੋ ਚਲੀ ਦਾ ਮੇਲਾ।
ਆਹ ਮੌਜਾਂ ਲੁੱਟ ਮਿੱਤਰਾ, ਚਲੋ ਚਲੀ ਦਾ ਮੇਲਾ। ਕੀ ਕਰਦੇ ਮਰ ਗਏ ਅਰਜਨ ਜੋਧਾ ਭੀਮ, ਮੇਰੀ ਨਾ ਤੇਰੀ, ਸਾਢੇ ਤਿੰਨ ਹੱਥ ਜਗ੍ਹਾ ਬਥੇਰੀ, ਕਿ ਮੇਰੀ ਨਾ ਤੇਰੀ, ਸਾਢੇ ਤਿੰਨ ਹੱਥ ਜਗ੍ਹਾ ਬਥੇਰੀ। ਲਓ ਗੱਲਾਂ ਵੱਖਰੀਆਂ, ਲਓ ਜੀ ਕੁਸ਼ਤੀਆਂ ਦਾ ਵੀ ਨਜ਼ਾਰਾ ਪੂਰਾ ਬਣਿਆ ਹੋਇਆ। ਲਓ ਜੱਸੂ ਲਗਾਰੀ ਦੀ ਕੁਸ਼ਤੀ ਆ।
ਬਹੁਤ ਬਹੁਤ ਧੰਨਵਾਦ ਐਡਵੋਕੇਟ ਸਾਹਿਬ ਗੁਰਿੰਦਰ ਸਿੰਘ ਜੀ ਖੱਟੜ, ਡਾਇਰੈਕਟਰ ਸਾਹਿਬ ਮਿਲਕ ਪਲਾਂਟ ਮੋਹਾਲੀ ਤੋਂ ਸਾਡੇ ਦਰਮਿਆਨ ਆਏ ਹੈ। ਬਹੁਤ ਬਹੁਤ ਧੰਨਵਾਦ ਆਖਿਆ ਜਾ 5100 ਦੀ ਵੱਡੀ ਰਾਸ਼ੀ ਪੱਟੀ ਮਦਦ ਮੈਦਾਨ 'ਚ ਅੱਜ ਇਸ ਕੁਸ਼ਤੀ ਦੰਗਲ ਦੀ ਪੂਜਾ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਆਖਿਆ ਜਾ ਰਿਹਾ। ਔਰ ਸਾਹਮਣੇ ਮੁਕਾਬਲਾ ਜਿਹੜਾ ਵੀ ਟੱਕਰ ਦਾ ਖੇਡਿਆ ਜਾ ਰਿਹਾ ਹੈ। ਬੇਨਤੀ ਹੱਥ ਜੋੜੀ ਵੀ ਮੱਲ ਆਵੇਗਾ ਗੋਲਡੀ ਫੋਰਗਟ ਤੇ ਮੋਹਿਤ ਪੁਲਿਸ ਵਾਲਾ। ਐਨ ਸਪੈਸ਼ਲ ਜਿਹੜੀ ਇਹ ਮੱਲਾਂ ਦੇ ਦਰਮਿਆਨ ਜਿਹੜੀ ਕੁਸ਼ਤੀ ਹੋਣੀ ਹੈ, ਗੋਲਡੀ ਫੋਰਗਟ ਆ ਵੀ ਜਰਾ ਕਿ ਮੱਲਾਂ ਭੱਜ ਕੇ ਪਤਾ ਲੱਗੇ ਦੁਨੀਆ ਨੂੰ। ਆਹ ਆ ਗਿਆ ਗੋਲਡੀ ਫਿਰੋਜ਼ਪੁਰੀਆ ਤੇ ਨਾਲ ਮੋਹਿਤ ਪੁਲਿਸ ਵਾਲਾ। ਇਹ ਸਪੈਸ਼ਲ ਕੁਸ਼ਤੀ ਮੇਰੇ ਕੋਲ ਡਿਮਾਂਡ ਤੇ ਰੱਖੀ ਗਈ ਆ। ਤਾੜੀਆਂ ਮਾਰ ਕੇ ਜਾਵੇ ਮੁੰਡਿਆਂ ਨੂੰ।
ਲਓ ਤੇ ਜੱਸੂ ਦੀ ਕੁਸ਼ਤੀ ਚੱਲਦੀ ਹੈ। 18 ਕਟਾਰੀ ਆ ਮੁੰਡੇ ਦਾ। ਲਓ ਅੱਜ ਬੱਲੇ ਬੱਲੇ ਝੰਡੇ ਹੋਏ ਪੱਟੇ, ਗੱਲਾਂ ਵੱਖਰੀਆਂ ਕਰਦੇ ਆ, ਕਿਉਂਕਿ ਗੁਆਂਢੀ ਨਗਰ ਦੇ ਵਿੱਚ ਮੇਲਾ ਚੱਲਦਾ ਹੈ। ਮੇਲਾ ਵੀ ਪੂਰਾ ਇਤਿਹਾਸਕ ਮੇਲਾ ਹੈ, ਜਿੱਥੇ ਵੱਡੇ ਵੱਡੇ ਮੱਲਾਂ ਦੇ ਭੇੜ ਹੁੰਦੇ ਆ। ਅੱਜ ਮੱਲ ਯੁੱਧ ਗੱਲਾਂ ਵੱਖਰੀਆਂ ਨੇ, ਅੱਜ ਮੱਲ ਯੁੱਧ ਤਕੜੇ ਆ, ਜੋ ਵੀ ਚੱਕ ਮੈਂ ਕਦੇ ਸ਼ੇਰ ਕਹਾਣੀ।
ਬਿਲਕੁਲ ਸਿਰੇ ਦਾ, ਸਿਰੇ ਦਾ ਮੱਲ ਯੁੱਧ ਚੱਲ ਰਿਹਾ। ਦੁਨੀਆ ਨਜ਼ਾਰਾ ਲੈ ਰਹੀ ਹੈ, ਪੜਾਕੇ ਪੈ ਰਹੇ ਆ ਤੇ ਕਾਕੇ ਖੜੇ ਆ, ਗੱਲਾਂ ਟਿਕਾਣੇ ਨੇ ਆਪਦੇ ਮੇਲੇ ਦੀਆਂ। ਆਓ ਸਾਹਮਣੇ ਮੇਰੇ ਵੀਰੋ, ਜਿਵੇਂ ਜਿਵੇਂ ਮੌਸਮ ਗਰਮ ਹੁੰਦਾ ਜਾ ਰਿਹਾ, ਜਿਵੇਂ ਜਿਵੇਂ ਮੌਸਮ ਗਰਮ ਹੈ, ਉਵੇਂ ਉਵੇਂ ਮੁਕਾਬਲੇ ਵੀ ਸਿਰੇ ਦੇ ਗਰਮ ਚੱਲ ਰਹੇ ਆ।
ਵੀ ਨੀਲਾ ਡੇਰਾ ਬਾਬਾ ਨਾਨਕ ਤੇ ਬੱਬੂ ਲਗਾਰੀ ਆ ਜਾ ਬਈ। ਨੀਲਾ ਡੇਰਾ ਬਾਬਾ ਨਾਨਕ ਤੇ ਬੱਬੂ ਲਗਾਰੀ।
ਗੋਲਡੀ ਮਾਜਰਾ ਤੇ ਪ੍ਰਿੰਸ ਉਧਰ ਆਪ ਹੀ ਜਿਹੜੀ ਸਿਰੇ ਦੀ ਕੁਸ਼ਤੀ ਹੋਣੀ ਹੈ। ਬੇਨਤੀ ਆ ਮਤਲਬ ਜਿਹੜੇ ਤਿਆਰੀ ਖਿੱਚ ਲੈਣਗੇ।